ਬਹੁਤ ਹੀ ਸਤਿਕਾਰਯੋਗ ਸਾਡੇ Social Development and Welfare Committee ਦੇ ਚੇਅਰਮੈਨ ਸਾਹਿਬ ਰਵੀ ਸਿੰਘ ਖਾਲਸਾ ਜੀ ਤੇ ਉਹਨਾਂ ਨਾਲ ਬੈਠੇ ਪਤਵੰਤੇ ਸੱਜਣ ਤੇ ਮੇਰੇ ਕਲੋਨੀ ਦੇ ਨਿਵਾਸੀ ਭੈਣਾਂ ਤੇ ਭਰਾਓ, ਬੱਚਿਓ, ਜਿਸ ਤਰ੍ਹਾਂ ਕਿ ਠਾਕੁਰ ਸਾਹਿਬ ਨੇ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਕਿ ਅੱਜ ਦੇ ਮੀਟਿੰਗ ਦਾ ਜਿਹੜਾ ਏਜੰਡਾ ਹੈ, ਉਹ ਸਾਡਾ ਸਾਰਿਆਂ ਦਾ ਸਾਂਝਾ ਏਜੰਡਾ ਹੈ। ਜੋ ਅਸੀਂ ਪ੍ਰੋਬਲਮ ਫੇਸ ਕਰਦੇ ਹਾਂ, ਰਿਹਾਇਸ਼ੀ ਪ੍ਰੋਬਲਮਸ, ਇਹ ਕਿਸੇ ਤੋਂ ਛੁਪੀਆਂ ਨਹੀਂ ਹੈ। ਖਾਸ ਕਰਕੇ ਸਾਡੇ ਘਰਾਂ ਦੇ ਵਿੱਚ ਸਾਡੀ ਲੇਡੀਜ਼ ਭੈਣਾਂ, ਸਾਡੀਆਂ ਮਾਤਾਵਾਂ ਜਾਂ ਸਾਡੀਆਂ ਜੋ ਵੀ ਸਾਡੇ ਰਿਸ਼ਤੇ ਹੈ, ਉਸ ਤੋਂ ਜੋ ਘਰਾਂ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਇਹ ਪ੍ਰੋਬਲਮ ਫੇਸ ਆ ਗਈ ਕਿ ਜਿਹੜਾ ਸੀਵਰੇਜ ਦਾ ਜਿਹੜਾ ਇਸ਼ੂ ਹੈ, ਉਹ ਇਸ ਤਰੀਕੇ ਦਾ ਹੈ, ਬਣ ਚੁੱਕਿਆ ਕਿ ਉਹ ਘਰਾਂ ਦੇ ਵਿੱਚ ਰਸੋਈਆਂ ਤੱਕ ਵੀ ਉਹ ਜਿਹੜਾ ਗੰਦਾ ਪਾਣੀ ਜਿਹੜਾ ਪਹੁੰਚ ਰਿਹਾ। ਇਹ ਜਿਹੜਾ ਜ਼ਿਆਦਾ ਭਖਵਾਂ ਸਾਡਾ ਮਸਲਾ ਸੀਗਾ। ਇਸ ਦੇ ਨਾਲ ਨਾਲ ਪ੍ਰੋਬਲਮਸ ਤਾਂ ਆਪਾਂ ਰੋਜ਼ ਰੋਜ਼ ਦੇਖਦੇ ਹੀ ਹਾਂ, ਕਿਉਂਕਿ ਜਿਸ ਤਰੀਕੇ ਦਾ ਰੁਝਾਨ ਸਾਡੀਆਂ ਜਿਹੜੀਆਂ ਮਿਊਨਿਸਪੈਲਿਟੀਜ਼ ਦਾ ਆਪਾਂ ਦੇਖਦੇ ਹਾਂ, ਇਹ ਇਕੱਲੇ ਅਸੀਂ ਖਰੜ ਦੀ ਵੀ ਗੱਲ ਨਹੀਂ ਕਰਦੇ, ਹਾਲਾਤ ਓਵਰਆਲ ਇਸ ਤਰੀਕੇ ਦਾ ਬਣਿਆ, ਪਤਾ ਨਹੀਂ ਤਾਂ ਸਾਡੇ ਪੰਜਾਬ ਨੂੰ ਕੋਈ ਨਜ਼ਰ ਲੱਗ ਗਈ ਹੈ ਜਾਂ ਸਿਸਟਮ ਨੂੰ ਨਜ਼ਰ ਲੱਗ ਗਈ ਹੈ ਕਿ ਸਿਆਸੀ ਲੋਕ ਹਰ ਤਰੀਕੇ ਦਾ ਫੰਡ ਟੈਕਸ ਦੇ ਰਹੇ ਆ। ਕਿਹੜਾ ਟੈਕਸ ਹੈ ਜਿਹੜਾ ਸਾਤੋਂ ਨਹੀਂ ਲਿਆ ਜਾਂਦਾ? ਸਰਕਾਰਾਂ ਦੀ ਗੱਲ ਕਰ ਲਈਏ ਤੇ ਜੇ ਕਮੇਟੀ ਦੀ ਗੱਲ ਕਰ ਲਈਏ ਤਾਂ ਉਹ ਵੀ ਸਾਨੂੰ ਦੇਖੋ, ਪ੍ਰਾਪਰਟੀ ਟੈਕਸ ਅਸੀਂ ਦੇ ਰਹੇ ਹਾਂ, ਉਹ ਜਾਂਦਾ ਪੰਜਾਬ ਸਰਕਾਰ ਨੂੰ ਹੈ ਜਾਂ ਕਿਸ ਨੂੰ ਜਾਂਦਾ, ਪਰ ਕਮੇਟੀ ਦੇ ਥਰੂ ਜਾਂਦਾ ਹੈ ਨਾ। ਬਾਕੀ ਅਸੀਂ ਜਿਹੜਾ ਵੀ ਸੀਵਰੇਜ ਦਾ ਤਾਂ ਸਾਡੇ ਤੋਂ ਨਹੀਂ ਉਸ ਤਰ੍ਹਾਂ ਲੈਂਦੇ, ਪਰ ਪਾਣੀ ਦਾ ਟੈਕਸ ਅਸੀਂ ਦੇ ਰਹੇ ਹਾਂ। ਹੋਰ ਕਈ ਤਰ੍ਹਾਂ ਦੇ ਨੇ ਟੈਕਸ ਜਿਹੜੇ ਗੁੱਝੇ ਟੈਕਸ ਨੇ, ਜਿਹੜੇ ਸਾਨੂੰ ਪਤਾ ਨਹੀਂ ਲੱਗਦੇ, ਪਰ ਸਾਨੂੰ ਸੁਵਿਧਾਵਾਂ ਜਿਹੜੀਆਂ ਸਾਡੇ ਤੋਂ ਲੈਣ ਜੋ ਲੈ ਮਤਲਬ ਕਿ ਸਾਡਾ ਬਣਦਾ ਹੈ ਸਾਡੇ ਕੋਲ ਸਰਕਾਰਾਂ ਲੈਣ ਜੋ ਵੀ ਹੈ, ਅਗਰ ਉਹ ਉਹਨਾਂ ਦਾ ਸਾ- ਕਿਉਂਕਿ ਜਦੋਂ ਪੈਸਾ ਰੋਟੇਟ ਤਾਂ ਹੋ ਕੇ ਅਲਟੀਮੇਟਲੀ ਲੋਕਾਂ ਦਾ ਪੈਸਾ ਜਿਹੜਾ ਹੈ ਉਹੀ ਆਪਣੇ ਜਿਹੜੀ ਸੁਵਿਧਾਵਾਂ ਪੈਦਾ ਕਰਦਾ, ਉਹ ਕਿਸੇ ਟੈਕਸ ਦੇ ਰੂਪ ਵਿੱਚ ਸਾਡੇ ਕੋਲ ਕਲੈਕਸ਼ਨ ਹੁੰਦੀ ਹੈ ਸਰਕਾਰ ਨੂੰ, ਪਰ ਸਾਨੂੰ ਜੋ ਦੇ ਰਹੇ ਆ ਉਹ ਸਾਡੇ ਤੋਂ ਕਿਤੇ ਨਜ਼ਰ ਆਉਂਦਾ ਨਹੀਂ। ਦੇਖੋ, ਇੱਥੇ ਰਹਿੰਦਿਆਂ ਨੂੰ ਸਾਨੂੰ ਵੀ ਦਸ ਬਾਰਾਂ ਸਾਲ ਤੋਂ ਵੱਧ ਹੀ ਹੋ ਚੁੱਕੇ ਆ, ਜਾਂ ਮੇਰੇ ਤੋਂ ਪਹਿਲਾਂ ਦੇ ਵੀ ਪਰਿਵਾਰ ਇੱਥੇ ਰਹਿੰਦੇ ਹੋਣਗੇ, ਕਿ ਅਸੀਂ ਕਿੰਨਾ ਰੌਲਾ ਪਾਇਆ ਮਰ ਗਏ ਹਰ ਚੀਜ਼, ਮਤਲਬ ਕਿ ਅਸੀਂ ਜੇ ਪਾਣੀ ਦੀ ਗੱਲ ਹੈ ਜਾਂ ਗਲੀਆਂ ਦੀ ਗੱਲ ਹੈ ਜਾਂ ਸੜਕਾਂ ਦੀ ਗੱਲ ਹੈ, ਤਾਂ ਇਹ ਕਹਿ ਨਹੀਂ ਸਕਦੇ ਈਜ਼ੀਲੀ ਮਤਲਬ ਕਿ ਸਾਨੂੰ ਕੋਈ ਮ- ਮ- ਮਿਲ ਗਿਆ ਜਾਂ ਫ੍ਰੀ ਦੇ ਵਿੱਚ ਕੁਝ ਹੋਇਆ। ਇਹਦੇ ਵਿੱਚ ਸਾਰੇ ਲੋਕਾਂ ਦਾ ਯੋਗਦਾਨ ਹੈ ਤੇ ਯੋਗਦਾਨ ਤੋਂ ਭਾਵ ਇਹ ਹੈ ਕਿ ਜਦੋਂ ਅਸੀਂ ਆਪਣੀ ਪ੍ਰੋਬਲਮ ਜਿਹੜੀ ਹੈ ਉਹ ਦੱਸਦੇ ਨਹੀਂ ਆ ਡਿਪਾਰਟਮੈਂਟ ਨੂੰ, ਸਰਕਾਰ ਨੂੰ, ਜਾਂ ਕਹਿ ਲਈਏ ਜੇ ਕਮੇਟੀ ਦੀ ਗੱਲ ਕਰਦੇ ਮਿਊਨਿਸਪੈਲਿਟੀ ਦੀ, ਤਾਂ ਉਹ ਦੱਸਣ ਤੋਂ ਬਾਅਦ ਹੀ ਮਤਲਬ ਕਿ ਇਹ ਉਹ ਦੱਸਣ ਤੋਂ ਬਾਅਦ ਹੀ ਮਤਲਬ ਕਿ ਕਿਸੇ ਨਾ ਕਿਸੇ ਉਹ ਗੱਲ ਹੱਲ ਤੇ ਪਹੁੰਚਦੀ ਆ। ਤੇ ਜਿਸ ਤਰ੍ਹਾਂ ਕਿ ਕਹਾਵਤ ਵੀ ਹੈ ਕਿ ਬੱਚਾ ਰੋਏ ਤੋਂ ਬਿਨਾਂ ਮਾਂ ਜਿਹੜੀ ਉਹ ਦੁੱਧ ਨਹੀਂ ਦਿੰਦੀ ਜਾਂ ਨਹੀਂ ਚੁੰਘਾਉਂਦੀ। ਤਾਂ ਉਹ ਗੱਲਾਂ ਜਿਹੜੀਆਂ ਨੇ ਇਹ ਪ੍ਰੈਕਟੀਕਲ ਗੱਲ ਹੈ ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਚੀਜ਼ਾਂ ਜਿਹੜੀਆਂ ਜੇ ਅਸੀਂ ਲੈਣੀਆਂ ਤਾਂ ਜੇ ਕਹੋ ਵੀ ਸੌਖਾ ਹੈ, ਹੱਥ ਨਾਲ ਸਿੱਧੇ ਹੱਥ ਨਾਲ ਘਿਓ ਨਿਕਲਣ ਵਾਲਾ ਤਾਂ ਲੱਗਦਾ ਨਹੀਂ ਹੈਗਾ, ਕਿਉਂਕਿ ਜੇ ਸਾਡੀ ਪਾਣੀ ਦੀ ਸਮੱਸਿਆ ਵੀ ਸੀ ਤਾਂ ਹਾਲਾਂਕਿ ਚਲੋ ਅਸੀਂ ਧੰਨਵਾਦੀ ਵੀ ਹੈਗੇ, ਕੋਈ ਐਸੀ ਗੱਲ ਨਹੀਂ, ਸਾਨੂੰ ਪਾਣੀ ਦੀ ਸਮੱਸਿਆ ਵੀ ਸਾਡੀ ਹੱਲ ਹੋਈ ਹੈ, ਚਲੋ ਟਿਊਬਵੈੱਲ ਲੱਗ ਗਿਆ। ਤੇ ਇਸ ਲਈ ਅਸੀਂ ਜਿਹੜਾ ਵੀ ਡਿਪਾਰਟਮੈਂਟ ਨੇ ਕੀਤਾ, ਜਾਂ ਜੇ ਕੋਈ ਅਸੀਂ ਪੋਲੀਟੀਕਲ ਗੱਲ ਨਹੀਂ ਕਰਦੇ, ਜੇ ਪੋਲੀਟੀਕਲ ਵੀ ਅਗਰ ਕੋਈ ਗੱਲ ਹੈਗੀ ਜਿਸ ਨੇ ਹੈਲਪ ਕੀਤੀ, ਅਸੀਂ ਉਹਦੇ ਵੀ ਧੰਨਵਾਦੀ ਹਾਂ। ਸਾਡੇ ਜੇ ਕਹੀਏ ਮਿਊਨਿਸਪੈਲਿਟੀ ਦੇ ਵੀ ਇਹਦੇ ਵਿੱਚ ਜੇ ਰੋਲ ਹੈਗਾ, ਸਭ ਤੋਂ ਵੱਡਾ ਰੋਲ, ਅਸੀਂ ਮਿਊਨਿਸਪੈਲਿਟੀ ਦਾ ਵੀ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹ ਬੇਨਤੀ ਕਰਨ ਦੀ ਗੱਲ ਇਹ ਕਰਦੇ ਹਾਂ ਕਿ ਜੇ ਮੰਨ ਲਓ ਵੀ ਇੱਕ ਅਸੀਂ ਟਿਊਬਵੈੱਲ ਸਾਡੇ ਕੋਲ ਲੱਗ ਗਿਆ ਤਾਂ ਵੱਡੀ ਗੱਲ ਹੈ, ਪਰ ਸਾਡੇ ਨਾਲ ਸਾਈਡ ਬਾਈ ਹੋਰ ਵੀ ਪ੍ਰੋਬਲਮ ਜਿਹੜੀਆਂ ਸਾਨੂੰ ਨਿੱਤ ਪੇਸ਼ ਆਉਂਦੀਆਂ, ਉਹਨਾਂ ਦਾ ਵੀ ਤਾਂ ਹੱਲ ਸਾਨੂੰ ਚਾਹੀਦਾ। ਇਸ ਕਰਕੇ ਇਹ ਅਸੀਂ ਇੱਕ ਜਿਹੜਾ ਪਲਾਨ ਕੀਤਾ ਸੀਗਾ ਕਿ ਆਪਾਂ ਕਿਉਂ ਨਾ ਸਾਰੇ ਲੋਕਾਂ ਦੇ ਵਿੱਚ ਜਾ ਕੇ ਇਹ ਗੱਲ ਰੱਖੀਏ, ਕਿਉਂਕਿ ਸਾਨੂੰ ਅਕਸਰ ਇਹ ਗੱਲ ਕਹਿਣ ਨੂੰ ਸੁਣਨ ਨੂੰ ਮਿਲਦੀ ਹੈ ਕਿ ਯਾਰ ਸਾਰੇ ਲੋਕਾਂ 'ਚ ਇਕੱਠੇ ਹੋ ਕੇ ਗੱਲ ਕਰੋ, ਕਿਉਂਕਿ ਉਹ ਜਿਵੇਂ ਅੱਜ ਕੱਲ੍ਹ ਪੋਲੀਟਿਕਸ ਵੀ ਬਹੁਤ ਵੱਡਾ ਰੋਲ ਕਰਦੀ ਹਰ ਜਗ੍ਹਾ, ਵੀ ਲੋਕ ਕਹਿੰਦੇ ਜੀ ਪਾਰਟੀਬਾਜ਼ੀ ਹੈ ਫਲਾਣਾ। ਤਾਂ ਅਸੀਂ ਇਹ ਕਿਹਾ ਵੀ ਚਲੋ ਇਹ ਗੱਲ ਨੂੰ ਨਿਬੇੜ ਦਿੰਦੇ ਅਸੀਂ ਇਸ ਗੱਲ ਨੂੰ ਅਸੀਂ ਅਮਲ ਵਿੱਚ ਲਿਆਉਂਦੇ ਹਾਂ। ਤੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਪਿਛਲੇ ਹਫ਼ਤੇ ਦੇ ਵਿੱਚ ਚਾਰ ਦਿਨ ਇਹ ਐਕਸਰਸਾਈਜ਼ ਕੀਤੀ ਹੈ ਸਾਰੀ ਕਲੋਨੀ ਦੇ ਵਿੱਚ, ਤੇ ਘੱਟ ਤੋਂ ਘੱਟ ਮੇਰਾ ਖਿਆਲ ਇੱਕ ਸੌ ਨੱਬੇ ਦੇ ਕਰੀਬ ਅਸੀਂ ਘਰਾਂ 'ਚ ਗਏ ਹਾਂ, ਲੋਕਾਂ ਨੂੰ ਮਿਲੇ ਹਾਂ, ਤੇ ਉਹਦੇ ਵਿੱਚ ਸਾਨੂੰ ਪਚਾਨਵੇਂ ਪਰਸੈਂਟ ਲੋਕਾਂ ਨੇ ਹੁੰਗਾਰਾ ਦਿੱਤਾ ਇਸ ਗੱਲ ਦਾ ਤੇ ਕਿ ਕਿ ਬਕਾਇਦਾ ਤੁਸੀਂ ਬਹੁਤ ਵਧੀਆ ਇਸ਼ੂ ਲੈ ਕੇ ਚੱਲੇ ਹੋ ਤੇ ਸਾਡਾ ਸਰਬ ਸਾਂਝਾ ਇਹ ਇਸ਼ੂ ਹੈਗਾ, ਇਹਦਾ ਹੱਲ ਕਰਨਾ ਬਣਦਾ। ਤੇ ਅਸੀਂ ਇਹ ਗੱਲ ਸੀ ਸਾਡੇ ਕਿ ਅਸੀਂ ਹੱਲ ਕਰਨ ਵਾਸਤੇ ਘੱਟੋ ਘੱਟ ਤੁਸੀਂ ਆਓ, ਸਾਰੇ ਲੋਕ ਆਪਣੇ ਵਿਚਾਰ ਰੱਖੋ ਵੀ ਆਪਾਂ ਕਰਨਾ ਕੀ ਚਾਹੁੰਦੇ ਤੇ ਸਾਨੂੰ ਕਿਵੇਂ ਮਿਲ ਕੇ ਇਹਦਾ ਹੱਲ ਅਸੀਂ ਭਾਲਦੇ ਹਾਂ। ਕਿਉਂਕਿ ਜਿਸ ਤਰ੍ਹਾਂ ਸਾਡੇ ਸੈਕਟਰੀ ਠਾਕੁਰ ਸਾਹਿਬ ਨੇ ਦੱਸਿਆ ਕਿ ਚਿੱਠੀ ਪੱਤਰ ਤੇ ਅਗਰ ਗੱਲ ਕਰੀਏ ਜਾਂ ਮੈਨੇਜਮੈਂਟ ਜਾਂ ਕਮੇਟੀ ਦੇ ਵਿੱਚ ਜਾ ਕੇ ਗੱਲ ਕਰਨ ਦੀ ਗੱਲ ਕਰੀਏ ਤਾਂ ਅਸੀਂ ਕਈ ਵਾਰ ਬਕਾਇਦਾ ਗਏ, ਲੈਟਰ ਤਾਂ ਲਿਖ ਹੀ ਚੁੱਕੇ ਹਾਂ ਕਈ ਵਾਰ, ਤੇ ਉਹਨਾਂ ਦੇ ਜਿੰਨੇ ਕੁ ਅਸਰ ਹੁੰਦਾ ਉਹ ਕੋਈ ਸਾਨੂੰ ਨਜ਼ਰ ਨਹੀਂ ਆਉਂਦਾ। ਮੈਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਇੰਜੀਨੀਅਰ ਫਕੀਰ ਚੰਦ ਜੱਸਲ, ਉਹਨਾਂ ਦੇ ਨਾਲ ਇੰਜੀਨੀਅਰ ਹਰਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਿ ਅੱਗੇ ਆ ਜਾਣ। ਤੇ ਇੱਕ ਮਿੰਟ ਲਈ ਮੈਂ ਤੁਹਾਨੂੰ ਉਹਨਾਂ ਨਾਲ ਵੀ ਇੱਕ ਇੰਟਰੋਡਿਊਸ ਕਰਾ ਦੇਵਾਂ ਕਿ ਫਕੀਰ ਚੰਦ ਜੀ ਜੱਸਲ ਜੋ ਕਿ ਇਹ ਬਹੁਤ ਹੀ ਇੱਕ ਲੋਕਾਂ ਵਾਸਤੇ ਸੋਸ਼ਲ ਸਰਵਿਸ ਦਾ ਬਹੁਤ ਵੱਡਾ ਕੰਮ ਕਰ ਰਹੇ ਨੇ। ਜਿਸ ਤਰ੍ਹਾਂ ਕਿ ਅਸੀਂ ਕਹਿ ਸਕਦੇ ਹਾਂ, ਜਿਹੜਾ ਸਾਡੇ YouTube channel POSU-NAMA ਦੀ ਗੱਲ ਕਰੀਏ ਤਾਂ ਇਹ POSU-NAMA ਚੈਨਲ ਵੀ ਇਹਨਾਂ ਦੀ ਹੀ ਇੱਕ ਮੈਂ ਕਹਿ ਸਕਦਾ ਦੇਣ ਹੈ। ਇਹਨਾਂ ਨੇ ਆਪਣਾ ਸਾਰਾ ਰਿਟਾਇਰਮੈਂਟ ਤੋਂ ਬਾਅਦ ਸਾਰੀ ਜਿਹੜੀ ਲਾਈਫ ਹੈ, ਉਹ ਲੋਕਾਂ ਦੇ ਸੇਵਾ ਵਾਸਤੇ ਜਿਹੜੀ ਸਮਰਪਿਤ ਕੀਤੀ ਹੋਈ ਹੈ। ਤੇ ਪਟਿਆਲਾ ਦੇ ਵਿੱਚ ਇਹਨਾਂ ਨੇ ਇਹਨਾਂ ਦੀ ਕੋਸ਼ਿਸ਼ ਦੇ ਨਾਲ ਇੱਕ ਬਹੁਤ ਵੱਡਾ ਸਮਝੇ ਇੰਸਟੀਚਿਊਟ ਅਸੀਂ ਉਸ ਨੂੰ ਕਹਿ ਸਕਦੇ ਹਾਂ ਕਿ ਊਰਜਾ ਭਵਨ ਜਿਹੜਾ ਬਣਾਇਆ, AMBADKar ਊਰਜਾ ਭਵਨ। ਉਹ ਊਰਜਾ ਭਵਨ ਜਿਹੜਾ ਹੈਗਾ ਲੋਕਾਂ ਦੀ ਸੇਵਾ ਨੂੰ ਸਮਰਪਿਤ ਹੈ, ਲੋਕਾਂ ਦੀ ਸੇਵਾ ਵਾਸਤੇ। ਉੱਥੇ ਅੱਜ ਦੀ ਡੇਟ ਦੇ ਵਿੱਚ ਚੌਥੀ ਮੰਜ਼ਿਲ ਦੇ ਉੱਤੇ ਜਿਹੜਾ ਲੈਂਟਰ ਪੈ ਚੁੱਕਿਆ I A S, P C S ਤੇ ਐਂਡ ਅਦਰ ਕੰਪੀਟੀਟਿਵ ਐਗਜ਼ਾਮ ਦੇ ਵਾਸਤੇ ਬੱਚਿਆਂ ਨੂੰ ਫ੍ਰੀ ਕੋਚਿੰਗ ਦਾ ਪਲਾਨ ਹੈ। ਉਹ ਉਹ ਲੋਕ, ਉਹ ਬੱਚੇ ਜਿਹੜੇ ਕਿ ਆਪਣਾ ਖਰਚਾ ਪਾਣੀ ਨਹੀਂ ਚੱਕ ਸਕਦੇ ਜਾਂ ਪੀਜੀ ਦੇ ਵਿੱਚ ਨਹੀਂ ਰਹਿ ਸਕਦੇ, ਉਹਨਾਂ ਵਾਸਤੇ ਹੋਸਟਲ ਦੀ ਵੀ ਉੱਥੇ ਸੁਵਿਧਾ ਨੇ ਤਿਆਰ ਕੀਤੀ ਹੈ। ਵੀਹ ਪੱਚੀ ਬੱਚੇ ਜਿਹੜੇ ਆ, ਉਹ ਬਕਾਇਦਾ ਉੱਥੇ ਰਹਿ ਸਕਦੇ। ਇਸ ਤੋਂ ਇਲਾਵਾ ਬਲਕਿ ਡਾਕਟਰੀ ਸਹਾਇਤਾ ਵੀ ਹੈ, ਡਾਕਟਰੀ ਡਿਸਪੈਂਸਰੀ ਚੱਲਦੀ ਹੈ, ਲੈਬ ਚੱਲਦੀ ਹੈ। ਮੇਰਾ ਕਹਿਣ ਤੋਂ ਭਾਵ ਹੈ ਇਹਨਾਂ ਨੇ ਇਹਨਾਂ ਦੀ ਕੋਸ਼ਿਸ਼ ਨਾਲ ਲੋਕਾਂ ਦੀ ਸੇਵਾ ਸਾਰੀ, ਕੋਈ ਇਹ ਨਹੀਂ ਕਿ ਮਤਲਬ ਕਿ ਕਿਸੇ ਕੋਲੋਂ ਕਿਸੇ ਨੇ ਪਰਸਨਲ ਤੌਰ ਤੇ ਕੋਈ ਪੈਸਾ ਖਰਚਿਆ, ਆਪਾਂ ਲੋਕਾਂ ਨੇ ਹੀ ਉਹ ਜਿਹੜੀ ਚੀਜ਼ ਉੱਥੇ ਕ੍ਰੀਏਟ ਕੀਤੀ ਬਹੁਤ ਵੱਡੀ। ਤਾਂ ਇਹ ਮੈਂ ਤਾਂ ਤੁਹਾਨੂੰ ਦੱਸਿਆ ਕਿ ਬਹੁਤ ਸਾਡੇ ਸਮਾਜ ਦੇ ਵਿੱਚ ਐਸੇ ਸ਼ਖਸ ਸ਼ਖਸੀਅਤਾਂ ਵੀ ਹੈ ਜਿਹੜੀਆਂ ਕਿ ਲੋਕਾਂ ਨੂੰ ਨਹੀਂ ਸਮਰਪਿਤ ਹਨ। ਤੇ ਮੈਂ ਗੱਲ ਕੰਟੀਨਿਊ ਕਰਾਂ ਕਿ ਜਿਹੜੀ ਆਪਾਂ ਗੱਲ ਕਰਨਾ ਚਾਹੁੰਦੇ ਹਾਂ ਕਿ ਸਾਡੀਆਂ ਜਿਹੜੀਆਂ ਪ੍ਰੋਬਲਮਸ ਹੈ, ਉਹਨਾਂ ਦਾ ਹੱਲ ਅਸੀਂ ਹੀ ਕਰਾ ਸਕਦੇ ਹਾਂ। ਤੇ ਅਸੀਂ ਕੀ ਕਰਾਵਾਂਗੇ ਕਿਵੇਂ? ਜਦੋਂ ਅਸੀਂ ਇੱਕ ਜਿਹੜੀ ਇੱਕ ਮਤ ਹੋਵਾਂਗੇ। ਤਾਂ ਅੱਜ ਦਾ ਜਿਹੜਾ ਸਾਡਾ ਇਹ ਪ੍ਰੋਗਰਾਮ ਸੀ, ਇਹ ਸਾਡਾ ਇਹੀ ਸੀ ਕਿ ਅਸੀਂ ਆਪਣੀ ਗੱਲ ਰੱਖੀਏ, ਆਪੋ ਆਪਣੇ ਵਿਚਾਰ ਰੱਖੀਏ ਕਿ ਸਾਡਾ, ਕਿਉਂਕਿ ਕੋਈ ਬੰਦਾ ਸਿਆਣਾ ਨਹੀਂ ਹੁੰਦਾ ਜੇ ਕਹੀਏ ਤਾਂ ਸਲਾਹ ਦੇ ਨਾਲ ਹੀ ਸਿਆਣਾ ਹੁੰਦਾ ਕੋਈ ਵੀ ਹੁੰਦਾ। ਤਾਂ ਅਸੀਂ ਇਸ ਗੱਲ ਦੇ ਨਾਲ ਸੀਗੇ ਐਗਰੀ ਕਰਦੇ ਹਾਂ ਕਿ ਬਕਾਇਦਾ ਤੁਸੀਂ ਲੋਕ ਜਿਹੜੇ ਵੀ ਸਿਆਣੇ ਲੋਕ ਬੈਠੇ ਹੋ, ਉਹ ਵੀ ਆਪਣੇ ਆਪਣੇ ਤੁਸੀਂ ਸਾਨੂੰ ਵਿਚਾਰ ਦਿਓ। ਤੇ ਮੈਂ ਜੇ ਗੱਲ ਕਰਾਂ ਤੇ ਮਸਲਾ ਤਾਂ ਸਾਰੇ ਸਰਬ ਸਾਂਝੇ ਹੀ ਹੈ ਸਾਡੇ ਜਿਹੜੇ, ਉਹ ਸਰਬ ਸਾਂਝੇ ਮਸਲਿਆਂ ਨੂੰ ਹੱਲ ਕਰਾਉਣ ਦੇ ਲਈ ਆਪਾਂ ਇਕਮਤ ਹੋਣਾ। ਜੇ ਕੋਈ ਵੀ ਵਿਚਾਰ ਜਿਸ ਤਰ੍ਹਾਂ ਕਿ ਸਾਡੇ ਸੈਕਟਰੀ ਸਾਡੇ ਹੈਗੇ ਨੇ ਠਾਕਰ ਸਾਹਿਬ, ਉਹ ਦੇਣਗੇ, ਹਰ ਕਿਸੇ ਨੂੰ ਮੌਕਾ ਦਿੰਦੇ ਆ, ਤਾਂ ਆਪਣੇ ਤੁਸੀਂ ਵਿਚਾਰ ਵੀ ਰੱਖੋ ਤੇ ਤਾਂ ਜੋ ਆਪਾਂ ਕਿਸੇ ਐਂਡ ਤੇ ਪਹੁੰਚ ਸਕੀਏ। ਤੇ ਨਾਲ ਨਾਲ ਅੱਜ ਸਾਡਾ ਜਿਹੜਾ ਇਸ਼ੂ ਸੀਗਾ, ਅਸੀਂ ਸਾਡੀ ਜਿਹੜੀ ਕਮੇਟੀ ਬਣੀ ਸੀ ਆਪਣੀ ਐਸ ਬੀ ਓ ਸੀ, ਇਹਦਾ ਦੋ ਸਾਲ ਪਹਿਲੇ ਇਲੈਕਸ਼ਨ ਹੋਇਆ ਸੀਗਾ ਫਰਵਰੀ ਬਾਈ ਦੇ ਵਿੱਚ, ਤੇ ਉਹ ਵੀ ਡਿਊ ਸੀਗਾ, ਇਸ ਉਸ ਨੂੰ ਵੀ ਰਿਵਾਈਜ਼ ਕਰਾਂਗੇ ਅੱਜ ਨਾਲ ਨਾਲ। ਤੇ ਇਹ ਵੀ ਇੱਕ ਸਾਡਾ ਵਿੱਚ ਨਾਲ ਸਾਈਡ ਤੇ ਪ੍ਰੋਗਰਾਮ। ਤੇ ਮੇਨ ਸਾਡਾ ਜਿਹੜਾ ਸੀਗਾ ਕਿ ਅਸੀਂ ਆਪਾਂ ਇਕੱਠੇ ਹੋ ਕੇ ਇੱਕ ਬਣਾਈਏ, ਇੱਕ ਪ੍ਰੋਗਰਾਮ ਬਣਾਈਏ, ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਆਪਾਂ ਕੋਈ ਐਕਸ਼ਨ ਪਲਾਨ ਤਿਆਰ ਕਰੀਏ ਕਿ ਆਪਾਂ ਕਿਵੇਂ ਵੀ ਕਰ ਸਕਦੇ ਹਾਂ। ਤੇ ਅਗਲੀ ਗੱਲ ਜਿਹੜੀ ਹੈ ਸਾਡੇ ਸੈਕਟਰੀ ਸਾਹਿਬ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਵੀਡੀਓ ਸਾਹਿਬ ਸਰਦਾਰ ਬਲਵੀਰ ਸਿੰਘ ਜੀ, ਜਿਨ੍ਹਾਂ ਨੂੰ ਇਸ ਕਲੋਨੀ ਦੇ ਵਿੱਚ ਅਸੀਂ ਮਾਸਟਰ ਬਲਵੀਰ ਸਿੰਘ ਦੇ ਨਾਂ ਨਾਲ ਜਾਣਦੇ ਹਾਂ। ਇਹ ਸਾਡੇ ਕਮੇਟੀ ਦੇ, ਜਿਹੜੀ ਅਸੀਂ ਸੋਸ਼ਲ ਵੈਲਫੇਅਰ ਕਮੇਟੀ ਬਣਾਈ ਹੈ, ਉਹਨਾਂ ਦੇ ਇਹ ਅਸੀਂ ਖਜ਼ਾਨਚੀ ਬਣਾਏ ਹਨ। ਥੋੜ੍ਹਾ ਜਿਹਾ ਇਹ ਬੋਲਣ ਤੋਂ ਸੰਗਦੇ ਹਨ ਤੇ ਮੈਂ ਇਹਨਾਂ ਨੂੰ ਇਹੀ ਬੇਨਤੀ ਕਰਦਾ, ਆਪਣੀ ਸੰਗ ਲਾਹ ਲਓ, ਜੋ ਵੀ ਪਿੱਛੇ ਹੈਗਾ ਹਿਸਾਬ ਕਿਤਾਬ ਉਹ ਪਬਲਿਕ ਦੀ ਕਚਹਿਰੀ ਵਿੱਚ ਦੱਸੋ, ਤਾਂ ਜੋ ਲੋਕਾਂ ਦੇ ਮਨ ਵਿੱਚ ਕੋਈ ਇਹੋ ਜਿਹੀ ਸ਼ੰਕਾ ਨਾ ਰਹਿ ਜਾਵੇ ਵੀ ਜਿਹੜੇ ਪੈਸੇ ਅੱਗੇ ਪਿੱਛੇ ਹੋ ਰਹੇ ਹਨ। ਅਸੀਂ ਜੋ ਵੀ ਇੱਕ ਇੱਕ ਪੈਸਾ ਇਕੱਠਾ ਕਰਦੇ ਹਾਂ, ਲੋਕਾਂ ਦੀ ਭਲਾਈ ਵਾਸਤੇ ਹੀ ਖਰਚ ਕਰਦੇ ਹਾਂ। ਇਹ ਮਾਸਟਰ ਜੀ ਤੇ ਵੀਡੀਓ ਸਾਹਿਬ ਹੈ, ਮਾਸਟਰ ਜੀ ਤਾਂ ਅਸੀਂ ਪਿਆਰ ਨਾਲ ਕਹਿੰਦੇ ਹਾਂ, ਇਹਨਾਂ ਦਾ ਅਹੁਦਾ ਨਹੀਂ ਘਟਾਉਣਾ। ਇੱਥੇ ਅਸੀਂ ਇਹਨੂੰ ਖਜ਼ਾਨਾ ਮੰਤਰੀ ਦਾ ਨਾਂ ਦਿੱਤਾ ਗਿਆ ਹੈ ਤੇ ਇਹ ਆਪਣੇ ਵਿਸਥਾਰ ਨਾਲ ਜੋ ਵੀ ਹੈ ਦੱਸਣਾ ਚਾਹੁੰਦੇ ਹਨ, ਕੀ ਖਰਚਾ ਕੀਤਾ ਇਹਨਾਂ ਨੇ, ਕਿੰਨਾ ਪੈਸਾ ਇਕੱਠਾ ਹੋਇਆ, ਇਹ ਸਾਰਾ ਡਿਟੇਲ ਨਾਲ ਦੱਸਣਗੇ। ਆਓ ਜੀ ਵੀਡੀਓ ਸਾਹਿਬ, ਮਾਸਟਰ ਬਲਬੀਰ ਸਿੰਘ ਜੀ।
ਦੋ ਹਜ਼ਾਰ ਵੀਹ ਤੇ ਇੱਕੀ ਦੇ ਵਿੱਚ ਸ਼ੁਰੂ ਕੀਤਾ। ਪਹਿਲੇ ਸਾਲ ਬਵੰਜਾ ਹਜ਼ਾਰ ਤੀਹ ਬਵੰਜਾ ਹਜ਼ਾਰ ਤੀਹ ਰੁਪਈਏ ਆਮਦਨ ਹੋਈ ਤੇ ਪੰਜਾਹ ਹਜ਼ਾਰ ਛੇ ਸੌ ਸਤੱਤਰ ਰੁਪਏ ਖਰਚ ਕੀਤਾ। ਸਾਡੇ ਕੋਲ ਤੇਰ੍ਹਾਂ ਸੌ ਤਰਵੰਜਾ ਰੁਪਏ ਬਚਿਆ। ਉਸ ਤੇ ਅਗਲੇ ਸਾਲ ਬਾਈ ਤੇਈ ਦੇ ਵਿੱਚ ਸੋਲਾਂ ਹਜ਼ਾਰ ਤਿੰਨ ਸੌ ਦਸ ਰੁਪਏ ਇਕੱਠੇ ਕੀਤੇ, ਸਤਾਰਾਂ ਸੋਲਾਂ ਹਜ਼ਾਰ ਚਾਰ ਸੌ ਸੱਤਰ ਖਰਚ ਕੀਤੇ ਤੇ ਗਿਆਰਾਂ ਸੌ ਤਿਰਾਨਵੇਂ ਰੁਪਏ ਸਾਡੇ ਕੋਲ ਬਚਿਆ। ਬਾਈ ਤੇਈ ਦੇ ਵਿੱਚ ਬਵੰਜਾ ਸੌ ਸੱਤ ਰੁਪਏ ਇਕੱਠ ਕੀਤੇ ਇਕੱਠੇ ਕੀਤੇ, ਚੌਂਤੀ ਸੌ ਰੁਪਇਆ ਖਰਚ ਕੀਤਾ, ਤਿੰਨ ਹਜ਼ਾਰ ਸਾਡੇ ਕੋਲ ਬਚ ਗਿਆ ਸੀ। ਅਗਲੇ ਸਾਲ ਪੱਚੀ ਸੌ ਰੁਪਇਆ ਇਕੱਠਾ ਕੀਤਾ, ਸੱਤ ਸੌ ਅੱਸੀ ਰੁਪਇਆ ਖਰਚ ਕੀਤਾ। ਸਾਡੇ ਕੋਲ ਅਸ ਇਕੱਤੀ ਸੱਤ ਤੱਕ ਸੰਤਾਲੀ ਸੌ ਵੀਹ ਰੁਪਇਆ ਬੈਲੈਂਸ ਸੀ। ਮੋਟਾ ਮੋਟਾ ਜਿਹੜਾ ਖਰਚਾ ਮੈਂ ਤੁਹਾਨੂੰ ਦੱਸ ਦਿੰਦਾ। ਕਲੋਨੀ ਦੇ ਵਿੱਚ ਕੰਮ ਕਰਨ ਦੀ ਸ਼ੁਰੂਆਤ ਅਗਸਤ ਦੋ ਹਜ਼ਾਰ ਵੀਹ ਵਿੱਚ ਕੁਝ ਕੁ ਸੱਜਣਾਂ ਵੱਲੋਂ ਇਕੱਠੇ ਕਰਕੇ ਇਕੱਤੀ ਹਜ਼ਾਰ ਪੰਜ ਸੌ ਰੁਪਈਆ ਕਲੋਨੀ ਵਿੱਚ ਘਾਹ ਮਾਰਨ ਦੀ ਸਪਰੇਅ ਤੇ ਦਸ ਸੀਮਿੰਟ ਦੇ ਵਿੱਚ ਰਖਵਾਏ। ਕਮੇਟੀ ਦਾ ਗਠਨ ਸਤੰਬਰ ਉੱਨੀ ਸੌ ਦੋ ਹਜ਼ਾਰ ਵੀਹ ਵਿੱਚ ਕੀਤਾ ਤੇ ਮੈਂਬਰ ਮੈਂਬਰਸ਼ਿਪ ਰਾਹੀਂ ਬਾਰਾਂ ਹਜ਼ਾਰ ਅੱਠ ਸੌ ਰੁਪਈਆ ਇਕੱਠੇ ਕੀਤੇ। ਫੰਕਸ਼ਨ, ਝੰਡੇ ਦੀ ਰਸਮ, ਗਲੀਆਂ ਦੇ ਵਿੱਚ ਨੰਬਰ ਪਲੇਟਾਂ ਤੇ ਖਰਚੇ ਸੋਲਾਂ ਗਿਆਰਾਂ ਹਜ਼ਾਰ ਛੇ ਸੌ ਪਝੱਤਰ ਰੁਪਏ ਕੀਤਾ। ਕਮੇਟੀ ਵੱਲੋਂ ਇਕੱਠੇ ਕਰਕੇ ਕਿਸਾਨ ਮੋਰਚੇ ਵਿੱਚ ਪੰਦਰਾਂ ਸੌ ਦਾ ਫੰਡ ਦਿੱਤਾ। ਮਾਰਚ ਦੋ ਦੋ ਹਜ਼ਾਰ ਇੱਕੀ ਵਿੱਚ ਇੱਕ ਬੈਂਚ ਤੇ ਸਪਰੇਅ ਕਰਾਈ, ਖਰਚ ਪੰਜ ਹਜ਼ਾਰ ਤੀਹ ਰੁਪਏ ਆਇਆ। ਅਗਸਤ ਦੋ ਹਜ਼ਾਰ ਇੱਕੀ ਵਿੱਚ ਸਪਰੇਅ ਕਰਾਈ, ਛੱਬੀ ਸੌ ਰੁਪਏ ਖਰਚ ਆਇਆ। ਫਰਵਰੀ ਦੋ ਹਜ਼ਾਰ ਬਾਈ ਵਿੱਚ ਫੰਕਸ਼ਨ ਕੀਤਾ, ਚਾਹ ਪਕੌੜੇ ਵਗੈਰਾ, ਤੇਰ੍ਹਾਂ ਹਜ਼ਾਰ ਰੁਪਏ ਖਰਚ ਆਇਆ। ਤੇ ਸਤੰਬਰ ਦੋ ਦੋ ਹਜ਼ਾਰ ਬਾਈ ਵਿੱਚ ਇੱਕ ਬੈਂਚ ਤੇ ਸਪਰੇਅ ਕਰਾਈ, ਖਰਚ ਚੌਂਤੀ ਸੌ ਰੁਪਏ ਆਇਆ। ਜੁਲਾਈ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੇ ਕੋਲ ਸੰਤਾਲੀ ਸੌ ਵੀਹ ਰੁਪਏ ਬੈਲੈਂਸ ਸੀ ਤੇ ਇਸ ਵਿੱਚ ਸਾਡੇ ਕੋਲ ਤੀਹ ਹਜ਼ਾਰ ਪੰਜ ਸੌ ਰੁਪਈਆ ਹੁਣ ਇਕੱਠਾ ਹੋਇਆ, ਜਿਹੜਾ ਸਾਡੇ ਕੋਲ ਟੋਟਲ ਪੈਂਤੀ ਹਜ਼ਾਰ ਦੋ ਸੌ ਵੀਹ ਰੁਪਈਆ ਅੱਜ ਦੀ ਤਰੀਕ ਵਿੱਚ ਹੈ।
ਗੁਰੂ ਨਾਨਕ ਕਲੋਨੀ ਦੇ ਪੂਜਨੀਕ ਭੈਣੋ, ਭਰਾਵੋ, ਬੱਚਿਓ, ਮੈਂ ਸਭ ਦਾ ਸਵਾਗਤ ਕਰਦਾ ਇੱਥੇ। ਪਿਛਲੇ ਹਫ਼ਤੇ ਜਾਂ ਦੋ ਹਫ਼ਤੇ ਪਹਿਲੇ ਅਸੀਂ ਘਰ ਘਰ ਗਏ, ਪਤਾ ਲੱਗਿਆ ਕਿ ਇੱਕ ਸੌ ਅੱਸੀ ਬੰਦਿਆਂ ਤੋਂ ਆਪਾਂ ਨੇ ਕਲੈਕਸ਼ਨ ਕੀਤੀ ਹੈ। ਅਸੀਂ ਘਰ ਘਰ ਸਿਰਫ ਪੈਸੇ ਲੈਣ ਲਈ ਨਹੀਂ ਗਏ ਸੀਗੇ। ਅਸੀਂ ਚਾਹੁੰਦੇ ਸੀ ਕਿ ਸਾਰੇ ਇੱਥੇ ਆ ਕੇ ਇਕੱਠੇ ਹੋਣ, ਆਪਣੀਆਂ ਜਿਹੜੀਆਂ ਮੁਸ਼ਕਲਾਂ ਹਨ ਉਹ ਦੱਸਣ ਆ ਕੇ, ਤਾਂ ਜੋ ਅੱਗੇ ਇਹ ਵੀ ਅਥਾਰਟੀ ਹੈਗੀ ਉਹਨੂੰ ਅਪਰੋਚ ਕੀਤਾ ਜਾਵੇ ਅਤੇ ਉਸ ਸਮੱਸਿਆ ਦਾ ਹੱਲ ਕੱਢਿਆ ਜਾਵੇ। ਮੈਂ ਐਕਸ ਸਰਵਿਸਮੈਨ ਹੈਗਾ ਵੈਸੇ ਇੱਕ। ਜਦੋਂ ਸਾਡੀ ਇੱਥੇ ਵੈਲਫੇਅਰ ਮੀਟਿੰਗ ਹੁੰਦੀ ਸੀਗੀ, ਜੇ ਕਮਾਂਡਿੰਗ ਅਫਸਰ ਆ ਕੇ ਦੇਖੇ ਕਿ ਕੁਰਸੀਆਂ ਖਾਲੀ ਪਈਆਂ ਹਨ, ਤਾਂ ਉਹ ਪਿੱਛੋਂ ਆਪਣੀ ਕਾਰ ਨੂੰ ਮੋੜ ਕੇ ਲੈ ਜਾਂਦਾ ਸੀਗਾ। ਉਹ ਮਤਲਬ ਮੀਟਿੰਗ ਦੇ ਵਿੱਚ ਨਹੀਂ ਆਉਂਦਾ ਸੀਗਾ। ਪਰ ਅਸੀਂ ਅਨਾਉਂਸਮੈਂਟ ਕਰ ਕਰਕੇ ਥੱਕ ਗਏ। ਚਾਰ ਦੀ ਬਜਾਏ ਹੁਣ ਸਾਢੇ ਪੰਜ, ਛੇ ਵੱਜਣ ਵਾਲੇ ਹੋ ਗਏ, ਲੋਕ ਪਹੁੰਚੇ ਨਹੀਂ। ਅਸੀਂ ਸਿਰਫ ਸੌ ਰੁਪਏ ਦੇ ਭੁੱਖੇ ਨਹੀਂ ਹਾਂ। ਅਸੀਂ ਚਾਹੁੰਦੇ ਸੀ ਕਿ ਲੋਕ ਇਕੱਠੇ ਹੋਣ, ਪਰ ਨਹੀਂ ਪਹੁੰਚੇ। ਜਾਂ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਉਹ ਆਪਣੇ ਪੜੋਸੀਆਂ ਦੁਆਰਾ ਆਪਣਾ ਜੋ ਵੀ ਉਹਨਾਂ ਦਾ ਮਨ ਮੁਟਾਵ ਹੈ ਇੱਥੇ ਸਾਡੇ ਕੋਲ ਭੇਜਣ, ਤਾਂ ਜੋ ਅਸੀਂ ਉਸ ਨੂੰ ਕਮੇਟੀ ਦੇ ਵਿੱਚ ਡਿਸਕਸ ਕਰਕੇ ਉਹਦਾ ਕੋਈ ਹੱਲ ਹੱਲ ਕੱਢ ਸਕੀਏ। ਇਹ ਸਾਡੀ ਖੁਸ਼ ਖੁਸ਼ਕਿਸਮਤੀ ਹੈਗੀ। ਮੈਨੂੰ ਥੋੜ੍ਹੀ ਸਟੈਮਰਿੰਗ ਵੀ ਹੈਗੀ, ਮੁਆਫ ਕਰਨਾ। ਅਤੇ ਸਾਡੇ ਜੋ ਪ੍ਰਧਾਨ ਹਨ, ਸਾਡੇ ਜੋ ਸੈਕਟਰੀ ਹਨ, ਇਹਨਾਂ ਦਾ ਇੱਕ ਬਹੁਤ ਹੀ ਵਾਸਟ ਐਕਸਪੀਰੀਅੰਸ ਹੈਗਾ, ਮਤਲਬ ਕਿਵੇਂ ਅਥਾਰਟੀਜ਼ ਤੋਂ ਆਪਣੀ ਸਮੱਸਿਆਵਾਂ ਨੂੰ ਹੱਲ ਕਰਾਉਣਾ ਹੈਗਾ। ਇਹਨਾਂ ਦੀ ਅਪਰੋਚ ਬਹੁਤ ਤਕੜੀ ਹੈ।